ਲਓ ਜੀ, ਅੱਜ ਮੱਕੀ ਬੀਜੀ ਜਾ ਰਹੀ ਹੈ, ਚੁੰਡਾਂ ਲੱਗ ਰਹੀਆਂ, ਕਿਉਂਕਿ ਪਹਿਲੀ ਚੁੰਡ ਥੋੜੀ ਜਿਹੀ ਸਪੀਡ ਤੇ ਲੱਗਦੀ ਆ ਤੇ ਦੂਜੀ ਚੁੰਡ ਆ ਜਿਹੜੀ ਉਹ ਕਿਉਂਕਿ ਖਾਲੀਆਂ ਤੇ ਆ ਜਾਂਦੀ, ਇਸ ਕਰਕੇ ਟਰੈਕਟਰ ਥੋੜਾ ਜਿਹਾ ਹੌਲੀ ਤੋਰਨਾ ਪੈਂਦਾ ਹੈ। ਆ ਗਿਆ ਵੀ ਪਾਲਾ ਸਿੰਘ ਗਿੱਲ। ਇਹ ਆ ਪਾਲਾ ਸਿੰਘ ਗਿੱਲ, ਜਿੰਦਰ ਗਿੱਲ ਦਾ ਭਰਾ। ਇਹ ਆ ਪਾਲਾ ਸਿੰਘ ਗਿੱਲ। ਪਾਲਾ ਸਿੰਘ ਗਿੱਲ ਦਾ ਟਰੈਕਟਰ ਹੈ ਮੇਰੇ ਵੀਰੋ। ਇਹ ਬੜੇ ਲੰਮੇ ਸਮੇਂ ਤੋਂ ਕਿਰਾਇਆ ਬੀਜਦੇ ਆ। ਪਾਲਾ ਸਿੰਘ ਗਿੱਲ ਕਹਿੰਦਾ ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਐਡੀ ਕਿਹੜੀ ਗੱਲ ਹੈ, ਹਰ ਇੱਕ ਮਸਲੇ ਦਾ ਹੱਲ ਹੈ। ਪਾਲਾ, ਕਿੰਨੇ ਕਿੱਲੇ ਬੀਜਤੇ ਹੁਣ ਤਾਈਂ ਬਾਈ?
ਇਹ ਚਾਰ ਸੌ ਕਿੱਲਾ ਬੀਜ।
ਬੱਲੇ ਬੱਲੇ ਬੱਲੇ, ਚਾਰ ਸੌ ਕਿੱਲਾ ਬਾਈ ਜੀ ਬੀਜਿਆ ਗਿਆ, ਜਿਨ੍ਹਾਂ ਨੇ ਗੇਤੀਆਂ ਕਣਕਾਂ ਵੱਢ ਲੀਆਂ ਸੀ।
ਆਲੂ ਵਾਲੇ ਵਾਹਣ।
ਆਲੂਆਂ ਵਾਲੇ ਵਾਹਣ ਚਾਰ ਸੌ ਕਿੱਲਾ। ਤੇ ਚਾਰ ਸੌ ਕਿੱਲਾ ਬਾਈ ਇਕੱਲੇ ਪਿੰਡ ਕੜਿਆਲ ਚ ਤਾਂ ਨਹੀਂ ਹੋਣਾ, ਪਾਸੇ ਆਸੇ ਵੀ ਮਾਰ ਮਾਰੀ।
ਬੱਡੂ ਵਾਲ, ਧਰਮਕੋਟ।
ਅੱਛਾ, ਪੱਕੇ ਗਾਹਕ ਤੇਰੇ ਨਾਲ ਜੁੜੇ ਵੇ ਆ। ਬਾਈ ਜੀ, ਕਿਸੇ ਨੇ ਮੱਕੀ ਬਿਜਾਉਣੀ ਹੋਵੇ, ਐਨ ਪੱਕੀਆਂ ਮਸ਼ੀਨਾਂ ਇਹਨਾਂ ਕੋਲੇ, ਵੱਡੇ ਟਰੈਕਟਰ ਆ, ਜਿਹੜਾ ਟਰੈਕਟਰ ਕਹੂ ਉਸੇ ਟਰੈਕਟਰ ਦੇ ਨਾਲ ਬੀਜੀ ਜਾਊ, ਸਵਰਾਜ ਦੇ ਨਾਲ, ਜੌਂਡੀਅਰ ਦੇ ਨਾਲ, ਛੱਤੀ ਤੀਹ ਦੇ ਨਾਲ, ਛਪੰਜਾ ਵੀਹ ਦੇ ਨਾਲ, ਮਰਜ਼ੀ ਤੁਹਾਡੀ। ਤੇ ਮੇਰੇ ਵੀਰੋ ਤਸੱਲੀ ਬਖਸ਼, ਇਹਦੇ ਨਾਲ ਜਿਹੜਾ ਵਜਾਉਂਦਾ ਬਾਈ ਉਹ ਮੱਕੀ ਉਗਦੀ ਉਗਦੀ ਹੈ, ਇਸ ਗੱਲ ਦੀ ਵੀ ਗਾਰੰਟੀ ਦਿੰਦੇ ਆ। ਹੁਣ ਪਾਲੇ ਕਿਹੜੇ ਥਾਂ ਜਾਣਾ?
ਹੁਣ ਚੀਮੀ ਜਾਣਾ।
ਅੱਛਾ, ਹੁਣ ਚੀਮੀ ਜਾਣਾ। ਤੇ ਜਦੋਂ ਮੇਰੇ ਆਇਆ ਉਦੋਂ ਕਿਹਨੂੰ ਲੱਕੜ ਦਾ ਦੇ ਕੇ ਆਇਆ ਸੀ?
ਨਹੀਂ, ਉਹ ਕਹਿੰਦਾ
ਨਹੀਂ, ਲੱਕੜ ਦੇ ਵੀ ਦੇਣੇ ਪੈਂਦੇ ਆ।
ਮੈਂ ਕਿਹਾ ਰੋਟੀ ਖਾ ਕੇ ਆ ਗਿਆ
ਬਸ ਠੀਕ ਆ। ਉਹਨੇ ਚਿਰ ਚ ਮੈਂ ਨਾ ਮੇਰੇ ਘਰੇ ਚਾਹ ਬਣਦੇ ਬਣਦੇ ਡੂਢ ਕਿੱਲਾ ਬੀਜਤਾ। ਲੈ ਵੀ ਖੁਸ਼ ਰਹੋ ਮਿੱਤਰੋ, ਜਿਹਨੂੰ ਵੀ ਲੋੜ ਆ ਮੱਕੀ ਬਜਾਉਣ ਦੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦਾ। ਨੰਬਰ ਪਾਲਾ ਸਿੰਘ ਨੰਬਰ?
ਚੁਰਾਨਵੇਂ ਇੱਕ ਸੱਤਰ ਦਸ ਚਾਰ ਸੌ ਇੱਕ।
ਚੁਰਾਨਵੇਂ ਇੱਕ ਸੱਤਰ ਦਸ ਚਾਰ ਸੌ ਇੱਕ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਇੱਕ।
ਆਹ ਨਿਸ਼ਾਨੀ ਆ ਟਰੈਕਟਰ ਦੀ, ਚਿੱਟਾ ਬੰਪਰ, ਪੀਲੀਆਂ ਲਾਈਟਾਂ, ਛਪੰਜਾ ਵੀਹ। ਓਕੇ ਵੀਰਾਂ ਵੀਰ, ਜਿਉਂਦੇ ਰਹੋ, ਰੱਬ ਰਾਖਾ।